ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਰ ਤੋਂ ਇੱਕ ਨਵਾਂ ਟੌਪਿਕ ਲੈ ਕੇ ਆਏ ਹਾਂ, ਉਹ ਲੋਕ ਜਿਨ੍ਹਾਂ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਮਤਲਬ ਹਰ ਕਿਸੇ ਦੇ ਲਾਈਫ ਦੇ ਵਿੱਚ ਕੋਈ ਨਾ ਕੋਈ ਐਵੇਂ ਦੇ ਇਨਸਾਨ ਜ਼ਰੂਰ ਹੁੰਦੇ ਨੇ ਜਿਨ੍ਹਾਂ ਨੂੰ ਕਿ ਆਪਾਂ ਨੂੰ ਲੱਗਦਾ ਕਿ ਆਪਾਂ ਨੂੰ ਇਸ ਇਨਸਾਨ ਤੋਂ ਪਹਿਲਾਂ ਹੀ ਆਪਣੀ ਦੂਰੀ ਬਣਾ ਲੈਣੀ ਚਾਹੀਦੀ ਸੀ। ਅੱਜ ਕੱਲ੍ਹ ਵੀ ਲੋਕ ਵੀ ਤਰ੍ਹਾਂ ਤਰ੍ਹਾਂ ਦੇ ਹੁੰਦੇ ਨੇ। ਚਲੋ, ਆਪਾਂ ਨੂੰ ਕਿਸੇ ਬਾਰੇ ਮਾੜਾ ਨਹੀਂ ਬੋਲਣਾ ਚਾਹੀਦਾ, ਪਰ ਹਮੇਸ਼ਾ ਨਾ ਨੈਗੇਟਿਵ ਲੋਕਾਂ ਤੋਂ ਆਪਣੇ ਆਪ ਨੂੰ ਦੂਰ ਰੱਖਿਆ ਕਰੋ। ਜਿਸ ਇਨਸਾਨ ਨੇ ਤੁਹਾਡੇ ਕੋਲ ਬੈਠ ਕੇ ਕਿਸੇ ਦੀ ਬੁਰਾਈ ਕਰੀ ਜਾਣੀ ਹੈ, ਉਹ ਐਵੇਂ ਦਾ ਹੈ, ਫਲਾਣੇ ਨੇ ਇਹ ਕਰਤਾ, ਫਲਾਣੇ ਨੇ ਉਹ ਕਰਤਾ, ਫਲਾਣੇ ਨੇ ਆਹ ਚੀਜ਼ ਨਹੀਂ ਕੀਤੀ, ਮੈਨੂੰ ਉਹਦੀ ਇਹ ਚੀਜ਼ ਨਹੀਂ ਚੰਗੀ ਲੱਗੀ, ਮੈਂ ਉਹਦੇ ਨਾਲ ਇਹ ਕੀਤਾ ਸੀ, ਉਹਨੇ ਮੇਰਾ ਕੁਛ ਨਹੀਂ ਕੀਤਾ। ਤੁਸੀਂ ਇਹੋ ਜਿਹੇ ਲੋਕਾਂ ਤੋਂ ਆਪਣੇ ਆਪ ਨੂੰ ਚਾਰ ਕਦਮ ਦੂਰ ਕਰ ਲਓ, ਕਿਉਂਕਿ ਵੇਖੋ, ਜਿੰਨਾ ਆਪਾਂ ਇਹੋ ਜਿਹੇ ਲੋਕਾਂ ਦੇ ਲਾਗੇ ਲੱਗਾਂਗੇ ਨਾ, ਉਹਨਾਂ ਦੇ ਨਜ਼ਦੀਕ ਜਾਣ ਦੀ ਕੋਸ਼ਿਸ਼ ਕਰਾਂਗੇ, ਤਾਂ ਉਹ ਜਿੰਨੀ ਉਹਨਾਂ ਦੇ ਵਿੱਚ ਨੈਗੇਟਿਵਿਟੀ, ਉਹ ਆਪਣੇ ਆਪ ਨੂੰ ਆਪਾਂ ਵੀ ਅਬਜ਼ਰਵ ਕਰਾਂਗੇ। ਕਿਉਂਕਿ ਆਪਾਂ ਜਿੰਨਾ ਮਰਜ਼ੀ ਕਹਿ ਦਈਏ ਕਿ ਨਹੀਂ, ਆਪਾਂ ਕਰਾਂਗੇ ਤੇ ਆਪਣੀ ਮਰਜ਼ੀ, ਆਪਾਂ ਕਿਸੇ ਦੇ ਗੱਲਾਂ ਦੇ ਵਿੱਚ ਆ ਕੇ ਵੀ ਹੈ ਨਾ ਆਪਣਾ ਨੁਕਸਾਨ ਥੋੜ੍ਹਾ ਕਰਵਾ ਸਕਦੇ ਹਾਂ, ਪਰ ਨਹੀਂ, ਯਾਦ ਰੱਖੋ, ਅਗਰ ਤੁਸੀਂ ਕੋਈ ਚੀਜ਼ ਨੈਗੇਟਿਵ ਸੁਣੀ ਹੈ, ਕਿਤੇ ਨਾ ਕਿਤੇ ਜਾ ਕੇ ਮਾੜੇ ਟਾਈਮ ਦੇ ਵਿੱਚ ਉਹ ਚੀਜ਼ ਤੁਹਾਡੇ 'ਤੇ ਇਫੈਕਟ ਜ਼ਰੂਰ ਕਰੂਗੀ, ਕਿਉਂਕਿ ਤੁਹਾਡੇ ਦਿਮਾਗ ਦੇ ਵਿੱਚ ਉਹ ਚੀਜ਼ ਨੇ ਆਉਂਦਾ ਰਹਿਣਾ ਵਾ। ਅਤੇ ਉਹ ਨਾ ਚਾਹੁੰਦੇ ਹੋਏ ਵੀ ਤੁਹਾਡੇ ਦਿਮਾਗ 'ਤੇ ਅਗਰ ਤੁਹਾਡੇ ਨਾਲ ਉਹ ਚੀਜ਼ ਨਹੀਂ ਵੀ ਹੋਣ ਦੇਗੀ, ਤਾਂ ਤੁਹਾਨੂੰ ਐਂ ਲੱਗਣਾ ਕਿ ਖਰੇ ਮੇਰੇ ਨਾਲ ਇਹ ਚੀਜ਼ ਹੋਣੀ ਤੇ ਹੀ। ਸੋ ਨੈਗੇਟਿਵ ਲੋਕਾਂ ਤੋਂ ਆਪਣੇ ਆਪ ਨੂੰ ਦੂਰ ਰੱਖੋ, ਇਹੋ ਜਿਹੇ ਲੋਕਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਤੁਸੀਂ ਇੱਕ ਵਾਰ ਕਿਸੇ ਨੂੰ ਮੌਕਾ ਦਿਓ, ਦੋ ਵਾਰ ਦਿਓ, ਅਗਰ ਉਹ ਤੁਹਾਡੀ ਗੱਲ ਨਹੀਂ ਸਮਝਣਾ ਤਾਂ ਤੁਸੀਂ ਉਹਨੂੰ ਸਮਝਾਉਣਾ ਛੱਡ ਦਿਓ। ਹਾਂਜੀ, ਦੂਜੇ ਉਹ ਲੋਕ ਜੋ ਹਰ ਚੀਜ਼ ਦੇ ਵਿੱਚ ਆਪਣੀ ਹਿੱਸੇਦਾਰੀ ਦੇਣ। ਮੰਨ ਲਓ ਤੁਸੀਂ ਕਿਸੇ ਇਨਸਾਨ ਦੀ ਹੈਲਪ ਲਈ ਹੈ, ਤੁਹਾਨੂੰ ਕਿਸੇ ਇਨਸਾਨ ਦੇ ਹੈਲਪ ਦੀ ਲੋੜ ਪੈ ਗਈ, ਤੁਸੀਂ ਉਹਦੀ ਮਦਦ ਲੈ ਚੁੱਕੇ ਹੋ ਅਤੇ ਬਦਲੇ 'ਚ ਉਹ ਇਨਸਾਨ ਚਾਹੁੰਦਾ ਹੈ ਕਿ ਜੋ ਤੁਸੀਂ ਆਪਣੀ ਲਾਈਫ ਦੇ ਵਿੱਚ ਕਰੋ, ਉਹਦੇ ਵਿੱਚ ਪੂਰੀ ਹਿੱਸੇਦਾਰੀ ਉਹਦੀ ਹੋਵੇ। ਤੁਸੀਂ ਅਗਰ ਚੰਗਾ ਖਾ ਰਹੇ ਹੋ, ਤੁਸੀਂ ਚੰਗਾ ਪੀ ਰਹੇ ਹੋ, ਤਾਂ ਉਹਦੀ ਪੂਰੀ ਜਾਣਕਾਰੀ ਉਹਨੂੰ ਹੋਵੇ। ਤੁਸੀਂ ਕੀ ਕਮਾ ਰਹੇ ਹੋ, ਕਿਵੇਂ ਕਮਾ ਰਹੇ ਹੋ, ਤੁਸੀਂ ਇਕੱਲੇ ਇਕੱਲੇ ਪਲ ਦਾ ਹਿਸਾਬ ਉਸ ਇਨਸਾਨ ਨੂੰ ਦੇਵੋ। ਤਾਂ ਮੈਨੂੰ ਤਾਂ ਇਹੀ ਲੱਗਦਾ ਕਿ ਐਵੇਂ ਦੇ ਇਨਸਾਨਾਂ ਤੋਂ ਨਾ ਤੁਹਾਨੂੰ ਚਾਰ ਕਦਮ ਦੂਰੀ ਬਣਾ ਲੈਣੀ ਚਾਹੀਦੀ ਏ, ਕਿਉਂਕਿ ਤੁਸੀਂ ਇੱਕ ਵਾਰੀ ਉਹਨਾਂ ਤੋਂ ਮਦਦ ਲਓਗੇ ਤਾਂ ਤੁਸੀਂ ਉਹ ਬਦਲੇ ਦੇ ਵਿੱਚ ਉਹ ਤੁਹਾਡੇ ਤੋਂ ਬਹੁਤ ਕੁਛ ਦੀ ਆਸ ਕਰਦੇ ਆ, ਅਤੇ ਜਦੋਂ ਤੁਸੀਂ ਉਹਨਾਂ ਦੀ ਇੱਕ ਛੋਟੀ ਜਿਹੀ ਗੱਲ ਵੀ ਨਜ਼ਰਅੰਦਾਜ਼ ਕਰ ਦੋਗੇ, ਨਹੀਂ ਮੰਨੀ ਜਾਏਗੀ ਤੁਹਾਡੇ ਤੋਂ, ਭਾਵੇਂ ਤੁਹਾਡੀ ਕੋਈ ਮੁਸ਼ਕਲ ਹੀ ਹੋਏਗੀ, ਤਾਂ ਉਹ ਤੁਹਾਡੇ ਸਭ ਤੋਂ ਵੱਡੇ ਦੁਸ਼ਮਣ ਬਣ ਕੇ ਸਾਹਮਣੇ ਆਉਣਗੇ। ਤੁਹਾਡੀਆਂ ਪੁਰਾਣੀਆਂ ਪਰਤਾਂ ਉਹ ਕਿਸੇ ਦੇ ਅੱਗੇ ਖੋਲ੍ਹਣਗੇ, ਤੁਹਾਡੀਆਂ ਨੈਗੇਟਿਵ ਚੀਜ਼ਾਂ ਉਹ ਕਿਸੇ ਦੇ ਅੱਗੇ ਰੱਖਣਗੇ, ਜੋ ਨਹੀਂ ਵੀ ਸੀ। ਇਹ ਲੋਕ ਐਵੇਂ ਦੇ ਹੁੰਦੇ ਨੇ, ਉਹ ਜੋ ਚੀਜ਼ ਨਹੀਂ ਵੀ ਹੈਗੀ, ਉਹਨਾਂ ਨੇ ਉਹ ਚੀਜ਼ ਵੀ ਬਣਾ ਕੇ ਦੂਜੇ ਦੇ ਸਾਹਮਣੇ ਪੇਸ਼ ਕਰ ਦੇਣੀ ਅਤੇ ਤੁਹਾਨੂੰ ਸਾਰਿਆਂ ਦੇ ਅੱਗੇ ਉਹ ਬੁਰਾ ਬਣਾਉਣ ਦੀ ਕੋਸ਼ਿਸ਼ ਕਰੋਗੇ। ਤਾਂ ਮੈਨੂੰ ਇਹ ਲੱਗਦਾ ਕਿ ਤੁਹਾਨੂੰ ਇਹੋ ਜਿਹੇ ਲੋਕਾਂ ਤੋਂ ਵੀ ਦੂਰੀ ਟਾਈਮ ਨਾਲ ਹੀ ਬਣਾ ਲੈਣੀ ਹਾਂਜੀ, ਇਸੇ ਤਰ੍ਹਾਂ ਆਪਣਾ ਥਰਡ ਪੁਆਇੰਟ ਹੈਗਾ ਜੀ, ਜਿੱਥੇ ਨਹੀਂ ਲੋੜ ਉੱਥੇ ਨਾ ਬੋਲੋ। ਅਗਰ ਤੁਹਾਨੂੰ ਲੱਗਦਾ ਹੈ ਕਿ ਇੱਥੇ ਤੁਹਾਡੇ ਬੋਲਣ ਦੇ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ, ਅਗਰ ਚਾਰ ਬੰਦਿਆਂ ਦੇ ਵਿੱਚ ਕੋਈ ਡਿਸਟਰਬਿੰਗ ਹੈ, ਕੋਈ ਲੜਾਈ ਵਗੈਰਾ ਹੋਣ ਡਈ ਹੈ, ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੋਲਣ ਦਾ ਉੱਥੇ ਕੋਈ ਫਾਇਦਾ ਨਹੀਂ, ਤੇ ਤੁਸੀਂ ਉੱਥੇ ਨਾ ਬੋਲੋ। ਆਪਣੀ ਫ੍ਰੀ ਦੇ ਵਿੱਚ ਆਪਣੀ ਰਾਏ ਨਾ ਦਿਆ ਕਰੋ, ਕਿਉਂਕਿ ਕਿਸੇ ਦੇ ਵੀ ਤੁਹਾਡੀ ਰਾਏ ਦੇ ਨਾਲ ਨਹੀਂ ਚੱਲਣਾ, ਨਾ ਕਿਸੇ ਨੂੰ ਉਸ ਚੀਜ਼ ਦਾ ਫਰਕ ਪੈਣਾ ਵਾ। ਸੋ ਅਗਲੇ ਨੂੰ ਉਹੀ ਕਰਨ ਦਿਓ ਜੋ ਉਹਨੂੰ ਚੰਗਾ ਲੱਗਦਾ ਵਾ, ਕਿਉਂਕਿ ਅਗਰ ਜੋ ਸਮਾਂ ਇੱਕ ਬਹੁਤ ਵੱਡੀ ਦਵਾਈ ਜੇ, ਮਤਲਬ ਜਿਵੇਂ ਜਿਵੇਂ ਸਮਾਂ ਬੀਤਦਾ ਜਾਣਾ, ਕਿਉਂਕਿ ਜ਼ਿੰਦਗੀ ਬਹੁਤ ਵੱਡੀ ਹੈ, ਕਈ ਉਤਾਰ ਚੜਾਵ ਆਉਂਦੇ ਰਹਿਣੇ ਨੇ। ਜੋ ਸੱਚ ਹੋਏਗਾ ਉਹਨੇ ਸਾਹਮਣੇ ਆ ਹੀ ਜਾਣਾ, ਕਿਉਂਕਿ ਝੂਠ ਦੇ ਜ਼ਿਆਦਾ ਲੰਮੇ ਪੈਰ, ਕਹਿੰਦੇ ਨੇ ਨਾ, ਸਿਆਣਿਆਂ ਦੀ ਕਹਾਵਤ ਹੈ ਕਿ ਝੂਠ ਦੇ ਜਿਹੜੇ ਪੈਰ ਨੇ ਉਹ ਜ਼ਿਆਦਾ ਲੰਮੇ ਨਹੀਂ ਹੁੰਦੇ। ਹਾਂਜੀ, ਤੇ ਇਸੇ ਤਰ੍ਹਾਂ ਸਮਾਂ ਇੱਕ ਬਹੁਤ ਵੱਡੀ ਤਾਕਤ ਹੈ। ਸਮੇਂ ਦੇ ਨਾਲ ਜੋ ਸੱਚ ਹੋਏਗਾ ਉਹ ਸਾਹਮਣੇ ਆ ਜਾਣਾ। ਤੁਹਾਡੇ ਕੋਈ ਸਮਝਾਇਆਂ ਜਾਂ ਤੁਹਾਡੇ ਕੋਈ ਬਹਿਸਬਾਜ਼ੀ ਕੀਤਿਆਂ ਕੋਈ ਜ਼ਿਆਦਾ ਉਹ ਚੀਜ਼ ਨੇ ਪੋਜ਼ੀਟਿਵ ਨਹੀਂ ਹੋ ਜਾਣਾ। ਜ਼ਿੰਦਗੀ ਦੇ ਵਿੱਚ ਮਤਲਬ ਕਈ ਉਤਾਰ ਚੜਾਵ ਆਉਂਦੇ ਰਹਿੰਦੇ ਨੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ। ਦੁੱਖ ਸੁੱਖ ਆਉਂਦੇ ਰਹਿੰਦੇ ਨੇ ਤੇ ਆਉਂਦੇ ਜਾਂਦੇ ਰਹਿਣਗੇ, ਪਰ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਆਪਣੇ ਮਨ ਨੂੰ ਕਿਵੇਂ ਟਿਕਾ ਕੇ ਰੱਖੋਗੇ। ਇਹੋ ਜਿਹੇ ਲੋਕਾਂ ਤੋਂ ਤੁਸੀਂ ਆਪਣੇ ਆਪ ਨੂੰ ਚਾਰ ਕਦਮ ਦੂਰ ਕਰੋ, ਉਹਨਾਂ ਵੱਲ ਧਿਆਨ ਨਾ ਦਿਓ। ਹਾਂਜੀ, ਅਗਲੇ ਫੋਰਥ ਕਿਸਮ ਦੇ ਲੋਕ ਹੁੰਦੇ ਨੇ ਡਬਲ ਕ੍ਰੋਸਿੰਗ, ਜੋ ਆਪਣੇ ਮਤਲਬ ਲੈਣ ਦੇ ਲਈ ਉਸ ਇਨਸਾਨ ਦੇ ਨਾਲ ਜੁੜੇ ਹੁੰਦੇ ਨੇ। ਮੰਨ ਲਓ ਕੋਈ ਇਨਸਾਨ MLA ਦੇ ਨਾਲ ਆਪਣੀ ਪਹੁੰਚ ਰੱਖਦਾ ਵਾ, ਭਾਵੇਂ ਉਹ MLA ਕੋਈ ਗਲਤ ਕੰਮ ਵੀ ਕਰ ਰਿਹਾ ਹੋਵੇਗਾ, ਤਾਂ ਉਹ ਤਾਂ ਵੀ ਕਹਿਣਗੇ ਜੀ ਵਧੀਆ ਜੀ ਵਧੀਆ, ਕਿਉਂਕਿ ਉਹਨਾਂ ਨੇ ਆਪਣਾ ਕੰਮ ਉਹਦੇ ਵਿੱਚੋਂ ਕੱਢਣਾ ਹੁੰਦਾ। ਉਹਨਾਂ ਨੂੰ ਡਬਲ ਕ੍ਰੋਸਿੰਗ ਕਰਦੇ ਕਿ ਮਿੱਠੇ ਹੋ, ਇਹੋ ਜਿਹੇ ਲੋਕਾਂ ਨੂੰ ਆਪਾਂ ਇੱਕ ਨਾਮ ਦੇ ਸਕਦੇ ਹਾਂ ਕਿ ਮਿੱਠੇ ਹੋ ਕੇ ਆਪਣਾ ਕੰਮ ਕਢਵਾਉਣ ਵਾਲੇ, ਕਿਉਂਕਿ ਜਿਹੜੇ ਸੱਚੇ ਲੋਕ ਹੁੰਦੇ ਨੇ ਉਹਨਾਂ ਨੂੰ ਗੁੱਸਾ ਬਹੁਤ ਜਲਦੀ ਆ ਜਾਂਦਾ ਤੇ ਉਹ ਸੱਚੀ ਗੱਲ ਮੂੰਹ ਤੇ ਕੱਢ ਦਿੰਦੇ ਨੇ। ਪਰ ਜਿਹੜੇ ਮਿੱਠੇ ਲੋਕ ਹੁੰਦੇ ਨੇ, ਜਿਹੜੇ ਚਲਾਕ ਔਰ ਚੁਸਤ ਲੋਕ ਹੁੰਦੇ ਨੇ, ਉਹ ਡਬਲ ਕ੍ਰੋਸਿੰਗ ਵੀ ਇੰਨੇ ਵਧੀਆ ਤਰੀਕੇ ਦੇ ਨਾਲ ਕਰਦੇ ਨੇ ਕਿ ਦੂਸਰੇ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ। ਜੇ ਤੁਹਾਨੂੰ ਕਦੀ ਵੀ ਲਾਈਫ 'ਚ ਐਵੇਂ ਦੇ ਲੋਕ ਟੱਕਰ ਜਾਣ, ਤੁਹਾਨੂੰ ਲੱਗਦਾ ਹੋਵੇ ਕਿ ਇਹ ਤੁਹਾਨੂੰ ਡਬਲ ਕ੍ਰੋਸਿੰਗ ਕਰਨ ਡਏ ਨੇ, ਹਮੇਸ਼ਾ ਆਪਣੀਆਂ ਅੱਖਾਂ ਖੁੱਲ੍ਹੀਆਂ ਰੱਖਿਆ ਕਰੋ। ਅਗਰ ਕੋਈ ਤੁਹਾਨੂੰ ਡਬਲ ਕ੍ਰੋਸਿੰਗ ਕਰਨ ਦਿਆ ਤਾਂ ਤੁਸੀਂ ਉਹਨੂੰ ਇੱਕ ਵਾਰੀ ਮਾਫ ਕਰ ਦਿਓ। ਅਗਰ ਉਹ ਆਪਣੀ ਆਦਤ ਤੋਂ ਬਾਜ਼ ਨਹੀਂ ਆਉਂਦਾ ਤਾਂ ਤੁਸੀਂ ਉਹਦੇ ਤੋਂ ਰਸਤਾ ਕੱਟ ਲਓ ਆਪਣਾ। ਅਗਰ ਉਹ ਤੁਹਾਡੀ ਗੱਲਾਂ ਨਹੀਂ ਸਮਝਦਾ ਤਾਂ ਸਭ ਤੋਂ ਵੱਡੀ ਸਮਝਦਾਰੀ ਇਹੀ ਹੈ ਕਿ ਤੁਸੀਂ ਆਪਣਾ ਰਸਤਾ ਹੀ ਚੇਂਜ ਕਰ ਲਓ। ਮੈਨੂੰ ਐਵੇਂ ਲੱਗਦਾ ਹੁੰਦਾ ਕਿ ਤੁਹਾਨੂੰ ਕਿਸੇ ਦੇ ਮਾਮਲੇ ਵਿੱਚ ਇੰਟਰਫੇਅਰ ਕਰਨਾ ਹੀ ਨਹੀਂ ਚਾਹੀਦਾ, ਤੁਸੀਂ ਆਪਣੇ ਆਪ ਤੱਕ ਰਵੋ। ਜੇ ਕੋਈ ਤੁਹਾਨੂੰ ਮਾੜਾ ਬੋਲਦਾ, ਠੀਕ ਹੈ ਜੀ, ਕੋਈ ਗੱਲ ਨਹੀਂ, ਤੁਸੀਂ ਉਸ ਚੀਜ਼ ਨੂੰ ਆਪਣੇ ਉੱਪਰ ਲੈਂਦੇ ਕਿਉਂ? ਆਪਾਂ ਜਦੋਂ ਕਿਸੇ ਚੀਜ਼ ਦੀ, ਜਦੋਂ ਕਿਸੇ ਦੇ ਸ਼ਬਦਾਂ ਨੂੰ ਆਪਣੇ ਉੱਪਰ ਲਾਗੂ ਕਰਦੇ ਹਾਂ, ਆਪਾਂ ਆਪਣੇ ਆਪ ਨੂੰ ਤਾਂ ਦੁਖੀ ਕਰਦੇ ਹਾਂ। ਅਗਰ ਕੋਈ ਤੁਹਾਨੂੰ ਮਾੜਾ ਬੋਲਦਾ ਤਾਂ ਉਹਨੂੰ ਬੋਲਣ ਦਿਓ। ਅਗਰ ਤੁਹਾਨੂੰ ਕੋਈ ਚੰਗਾ ਬੋਲਦਾ ਤਾਂ ਠੀਕ ਹੈ ਜੀ, ਤਾਂ ਵੀ ਉਹਨੂੰ ਸ਼ਾਬਾਸ਼ ਦਿਓ। ਅਗਰ ਨਹੀਂ ਮਾੜਾ ਬੋਲਣ ਦਾ ਤੁਹਾਨੂੰ ਬੋਲ ਲੈਣ ਦਿਓ, ਤੁਹਾਨੂੰ ਉਹਦੇ ਮਾੜਾ ਕੀਤੇ ਦੇ ਨਾਲ ਜਾਂ ਬੋਲਣ ਦੇ ਨਾਲ ਕੋਈ ਫਰਕ ਨਹੀਂ ਪੈਣਾ ਚਾਹੀਦਾ। ਜਾਂ ਤੁਸੀਂ ਇਹ ਦੱਸੋ ਕਿ ਉਹਦੇ ਮਾੜਾ ਬੋਲਣ ਦੇ ਨਾਲ ਕੀ ਤੁਸੀਂ ਸੱਚ 'ਚ ਮਾੜੇ ਹੋ ਚੱਲੇ ਹੋ? ਨਹੀਂ। ਇਹੋ ਜਿਹੇ ਲੋਕਾਂ ਦੇ ਨਾਲ ਤੁਸੀਂ ਜਿੰਨੀ ਬਹਿਸਬਾਜ਼ੀ ਕਰੋਗੇ, ਆਪਣੇ ਆਪ ਨੂੰ ਓਨਾ ਦੁਖੀ ਕਰੋਗੇ। ਤਾਂ ਮੇਰੇ ਹਿਸਾਬ ਨਾਲ ਤੁਹਾਨੂੰ ਨਾ ਇਹੋ ਜਿਹੇ ਲੋਕਾਂ ਤੋਂ ਕਿਨਾਰਾ ਕਰ ਲੈਣਾ ਚਾਹੀਦਾ ਵਾ, ਦੂਰ ਰਹਿਣਾ ਚਾਹੀਦਾ, ਜੇ ਤੁਸੀਂ ਆਪਣੇ ਆਪ ਨੂੰ ਖੁਸ਼ ਰੱਖਣਾ ਚਾਹੁੰਦੇ ਹੋ। ਇਹੋ ਜਿਹੇ ਲੋਕਾਂ ਤੋਂ ਟਾਈਮ ਨਾਲ ਹੀ ਦੂਰੀ ਬਣਾ ਲਈ ਜਾਵੇ ਤਾਂ ਸਹੀ ਹੈ, ਨਹੀਂ ਤੇ ਇਹੋ ਜਿਹੇ ਲੋਕ ਕਈ ਪਰਿਵਾਰਾਂ ਦੇ ਵਿੱਚ ਵੀ ਤਰੇੜਾਂ ਲਿਆ ਦਿੰਦੇ। ਹਾਂਜੀ, ਅਗਲੇ ਲੋਕ ਉਹ ਨੇ ਜਿਹੜੇ ਲੋੜ ਤੋਂ ਵੱਧ ਅੱਗੇ ਹੋ ਹੋ ਕੇ ਤੁਹਾਡੇ ਸਾਥ ਦੇਣ। ਮਤਲਬ ਕਿਸੇ ਦੀ ਕੋਈ ਗੱਲ ਉਹ ਤੁਹਾਨੂੰ ਆਣ ਕੇ ਦੱਸਣ, ਜਿਹਦੇ ਨਾਲ ਤੁਹਾਨੂੰ ਉਹ ਸਹੀ ਲੱਗਦੀ ਹੋਵੇ, ਪਰ ਉਸ ਇਨਸਾਨ ਦੀ ਉਹ ਚੁਗਲੀ ਤੁਹਾਡੇ ਕੋਲ ਕਰਦੇ ਹੋਣ, ਤੇ ਯਾਦ ਰੱਖੋ, ਜੋ ਇਨਸਾਨ ਕਿਸੇ ਇਨਸਾਨ ਦੀ ਚੁਗਲੀ ਤੁਹਾਡੇ ਕੋਲ ਕਰਦਾ ਤੇ ਉਹ ਤੁਹਾਡੀ ਚੁਗਲੀ ਵੀ ਕਿਤੇ ਬਾਹਰ ਬੈਠ ਕੇ ਕੋਈ ਨਾ ਕੋਈ ਗੱਲ ਦੱਸਦਾ ਹੋਊਗਾ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਆਪਣੇ ਮਨ ਦੀਆਂ ਗੱਲਾਂ ਨਾ ਕਦੀ ਕਿਸੇ ਨਾਲ ਸ਼ੇਅਰ ਨਾ ਕਰਿਆ ਕਰੋ, ਭਾਵੇਂ ਤੁਹਾਡੇ ਤੇ ਜਿੰਨੀ ਮਰਜ਼ੀ ਮੁਸੀਬਤ ਆਈ ਹੋਵੇ, ਕਿਉਂਕਿ ਸਮਾਂ ਪਾ ਕੇ ਜਿਹਦੇ ਨਾਲ ਤੁਸੀਂ ਆਪਣੀ ਗੱਲ ਸ਼ੇਅਰ ਕਰਦੇ ਹੋ, ਇਹ ਤੁਹਾਡੇ ਇੰਨੇ ਵੱਡੇ ਦੁਸ਼ਮਣ ਬਣ ਜਾਣਗੇ ਕਿ ਤੁਹਾਨੂੰ ਇਹ ਜ਼ਿੰਦਗੀ ਦੇ ਵਿੱਚ ਜੀਣਾ ਹਰਾਮ ਕਰ ਦੇਣਗੇ। ਉਹ ਕਿਵੇਂ ਕਰਨਗੇ? ਵੇਖੋ, ਜਿਹਦੇ ਨਾਲ ਤੁਸੀਂ ਆਪਣੀ ਮਨ ਦੀ ਗੱਲ ਸ਼ੇਅਰ ਕੀਤੀ, ਉਹਨੂੰ ਤੁਹਾਡੀ ਕਮਜ਼ੋਰੀ ਦਾ ਪਤਾ ਲੱਗ ਜਾਣਾ ਵਾ ਕਿ ਇਹ ਤੁਹਾਡੀ ਕਮਜ਼ੋਰੀ ਏ, ਤੇ ਉਹਨੇ ਸਮਾਂ ਪਾ ਕੇ ਉਸ ਚੀਜ਼ ਦਾ ਫਾਇਦਾ ਚੁੱਕਣਾ ਵਾ, ਤੇ ਉਹ ਤੁਹਾਡੀ ਰਿਸਪੈਕਟ ਕਰਨਾ ਵੀ ਛੱਡ ਦੇਣਗੇ। ਕਹਿੰਦੇ, ਜ਼ਿੰਦਗੀ ਦੇ ਹੰਢਾਏ ਹੋਏ ਅਨੁਭਵ ਜਦੋਂ ਸ਼ਬਦਾਂ ਵਿੱਚ ਬੋਲਦੇ ਹਨ, ਮਨ ਵਿੱਚ ਡੂੰਘੇ ਲੱਥ ਕੇ ਸੋਚਾਂ 'ਚ ਪਰਤਦੇ ਹਨ, ਮਨ ਦੀਆਂ ਦਿਸ਼ਾਵਾਂ ਨੂੰ ਹੀ ਬਦਲ ਦਿੰਦੇ ਨੇ। ਆਸੇ-ਪਾਸੇ ਦੀ ਭੀੜ ਤੋਂ ਕਈ ਵਾਰੀ ਆਪਣੇ ਆਪ ਨੂੰ ਪਾਸੇ ਕਰ ਲੈਣਾ ਹੀ ਸਮਝਦਾਰੀ ਹੈ। ਆਪਣੇ ਰਾਹ ਇਕੱਲਿਆਂ ਤੈਅ ਕਰਨਾ ਆਪਣੀ ਬਿਹਤਰ ਜ਼ਿੰਦਗੀ ਲਈ ਬਹੁਤ ਚੰਗਾ ਹੁੰਦਾ ਹੈ। ਕਿਹੋ ਜਿਹੇ ਲੋਕ ਸਾਡੀ ਜ਼ਿੰਦਗੀ ਵਿੱਚ ਹਿੱਸਾ ਬਣਨ, ਸਮਝ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਤੁਸੀਂ ਕਿਵੇਂ ਦੇ ਲੋਕਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਲ ਕਰਨਾ ਹੈ, ਨਹੀਂ ਕਰਨਾ। ਇੰਨੀ ਕੁ ਸਮਝ ਤੁਹਾਡੇ ਵਿੱਚ ਜ਼ਰੂਰ ਹੋਣੀ ਚਾਹੀਦੀ। ਤੁਹਾਨੂੰ ਆਪਣੀ ਹੋਂਦ ਦਾ ਅਹਿਸਾਸ ਹੋਣਾ ਚਾਹੀਦਾ, ਆਪਣੀ ਸੈਲਫ ਰਿਸਪੈਕਟ ਦੀ ਕਦਰ ਹੋਣੀ ਚਾਹੀਦੀ ਹੈ। ਇਸ ਲਈ ਤੁਹਾਨੂੰ ਅਜਿਹੇ ਲੋਕਾਂ ਤੋਂ ਦੂਰੀ ਰੱਖਣੀ ਚਾਹੀਦੀ ਹੈ ਜਿਨ੍ਹਾਂ ਦੀਆਂ ਤਰਕਹੀਣ ਦਲੀਲਾਂ ਅਤੇ ਆਦਤਾਂ ਪਤਾ ਹੁੰਦੀਆਂ ਹਨ ਤੇ ਕਿਸੇ ਨਾਲ ਤੁਰਿਆ ਜਾਵੇ, ਕਿਸ ਨਾਲ ਨਹੀਂ ਜੁੜਿਆ ਜਾਵੇ, ਕਿਸ ਤੋਂ ਹਰ ਤਰ੍ਹਾਂ ਦੀਆਂ ਦੂਰੀਆਂ ਬਣਾਈਆਂ ਜਾਣ। ਤਾਂ ਹੀ ਤੁਸੀਂ ਸਾਰੀਆਂ ਪਰੇਸ਼ਾਨੀਆਂ ਤੋਂ ਬਚ ਸਕਦੇ ਹੋ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਇਸ ਇਨਸਾਨ ਦੇ ਨਾਲ ਤੁਰਨਾ ਸਹੀ ਹੈ। ਮੋਸਟਲੀ ਸਭ ਨੂੰ ਹੀ ਪਤਾ ਹੁੰਦਾ ਕਿ ਇਹ ਇਨਸਾਨ ਕਿਵੇਂ ਦਾ ਹੈ ਤੇ ਕਿਵੇਂ ਨਹੀਂ, ਕਿਵੇਂ ਦਾ ਇਹਦਾ ਨੇਚਰ ਹੈ, ਸਭ ਨੂੰ ਪਤਾ ਹੁੰਦਾ ਹੈ। ਵੇਖੋ, ਮੈਂ ਇਹ ਗੱਲ ਮੰਨਦੀ ਹਾਂ ਕਿ ਆਪਾਂ ਸਾਰੇ ਰਿਸ਼ਤਿਆਂ ਨੂੰ ਐਵੇਂ ਛੱਡਣ ਲੱਗੇ ਨਾ, ਤਾਂ ਆਪਾਂ ਇਕੱਲੇ ਰਹਿਣਾ ਵੀ ਦੁਨੀਆ ਦੇ ਵਿੱਚ ਬਹੁਤ ਔਖਾ ਵਾ। ਤਾਂ ਸਭ ਤੋਂ ਜ਼ਿਆਦਾ ਬੈਟਰ ਜੇ ਨਾਲੋਂ ਇਹ ਕਿ ਆਪਾਂ ਆਪਣੇ ਆਪ ਨੂੰ ਸੁਧਾਰ ਲਈਏ, ਠੀਕ ਹੈ ਨਾ? ਆਪਾਂ ਕਿਹਨੂੰ ਕਿਹਨੂੰ ਸੁਧਾਰਾਂਗੇ ਔਰ ਕਿਹਨੂੰ ਕਿਹਨੂੰ ਕਵਾਂਗੇ? ਇਹਦੇ ਨਾਲੋਂ ਬੈਟਰ ਹੈ ਕਿ ਜੋ ਜਿਵੇਂ ਕਰਦਾ ਉਹਨੂੰ ਕਰਨ ਦਿਓ। ਜੋ ਮੈਂ ਤੁਹਾਨੂੰ ਦੱਸਿਆ, ਇਹੋ ਜਿਹੇ ਲੋਕਾਂ ਤੋਂ ਤੁਸੀਂ ਦੂਰੀ ਬਣਾ ਲਓ ਤੇ ਆਪਣੇ ਆਪ ਨੂੰ ਕੰਮ 'ਚ ਮਸਤ ਕਰ ਲਓ। ਉਹਨੂੰ ਕਹੋ, ਜੀ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਮੈਂ ਬਿਜ਼ੀ ਹੁੰਦੀ ਹਾਂ, ਮੈਂ ਇਸ ਚੀਜ਼ ਵਿੱਚ। ਅਗਲੇ ਨੂੰ ਵੀ ਬੁਰਾ ਨਾ ਲੱਗੇ ਤੇ ਤੁਸੀਂ ਆਪਣੇ ਆਪ ਲਈ ਇੱਕ ਮਿਸਾਲ ਬਣ ਜਾਓ। ਆਪਣੇ ਆਪ ਨੂੰ ਬਦਲ ਲਓ, ਆਪਾਂ ਦੁਨੀਆ ਨੂੰ ਨਹੀਂ ਬਦਲ ਸਕਦੇ। ਕਿਸੇ ਨੂੰ ਨਾਰਾਜ਼ ਨਾ ਕਰੋ, ਆਪਣੇ ਕਦਮ ਹੀ ਚਾਰ ਪਿੱਛੇ ਲੈ ਲਓ, ਆਪਣੇ ਆਪ ਨੂੰ ਉਹਦੇ ਤੋਂ ਦੂਰੀ ਰੱਖੋ। ਸੋ ਮੈਨੂੰ ਲੱਗਦਾ ਕਿ ਫੇਰ ਹੀ ਆਪਾਂ ਇਹੋ ਜਿਹੇ ਲੋਕਾਂ ਤੋਂ ਜਾਂ ਆਪਣੇ ਆਪ ਨੂੰ ਖੁਸ਼ ਰੱਖ ਸਕਦੇ ਹਾਂ। ਸੋ ਤੁਹਾਨੂੰ ਇਹ ਵਿਚਾਰ ਕਿਵੇਂ ਦੇ ਲੱਗੇ? ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਔਰ ਸ਼ੇਅਰ ਕਰ ਲਿਓ। ਧੰਨਵਾਦ।